ਵੀ ਜੇ ਮੈਂ ਜੀ ਵੇਖੋ ਜਾ ਕੇ ਮਿਲਿਆ ਤਾਂ ਫਿਰ ਤਾਂ ਮੇਰਾ ਆਪਣਾ ਆਪਾ ਹੀ ਜਾਂਦਾ ਲੱਗਣਾ। ਜਿਵੇਂ ਭਾਈ ਸਾਵਨ ਮੱਲ ਜੀ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਹਰੀਪੁਰ ਵਾਲੇ ਪਾਸੇ ਲੱਕੜਾਂ ਲੈਣ ਲਈ ਭੇਜਿਆ, ਲੱਕੜਾਂ ਲੈਣ ਲਈ ਭੇਜਿਆ ਤੇ ਉਹ ਗਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਨਵਾਜ਼ਿਸ਼ਾਂ ਬਖਸ਼ਿਸ਼ਾਂ ਦੇ ਕੇ ਤੋਰਿਆ। ਹੁਣ ਉਹ ਜਿੱਦਣ ਗਏ ਤੇ ਉਹ ਉੱਥੇ ਉਹਨਾਂ ਨੇ ਕੋ ਵਰਤ ਇਤਿਆਦਿਕ ਦਾ ਸਮਾਂ ਸੀ, ਕੋ ਦਿਨ ਇਹੋ ਜਿਹਾ ਚੱਲ ਰਿਹਾ, ਤੇ ਉਹਨਾਂ ਆਖਿਆ ਵੀ ਅੱਜ, ਕਿਉਂਕਿ ਜਦੋਂ ਰਾਜਾ ਮੰਨਦਾ ਤਾਂ ਫਿਰ ਪਰਜਾ ਵੀ, ਉਹਨਾਂ ਆਖਿਆ ਅੱਗ ਨਹੀਂ ਬਾਲਣੀ, ਚੁੱਲ੍ਹਾ ਨਹੀਂ ਬਾਲਣਾ। ਪਰ ਉਹ ਭਾਈ ਸਾਵਣ ਮੱਲ ਜੀ ਗਏ ਤੇ ਉਹਨਾਂ ਗੁਰੂ ਕੀ ਮੱਤ ਮੁਤਾਬਕ ਉੱਥੇ ਅੱਗ ਬਾਲੀ, ਅੱਗ ਬਾਲ ਕੇ ਪ੍ਰਸ਼ਾਦਾ ਤਿਆਰ ਕੀਤਾ ਤੇ ਜੋ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਵੀ ਕਹਿੰਦੇ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਇੱਕ ਬਚਨ ਲਿਖਿਆ। ਉਹ ਜਦੋਂ ਵਾਰ ਦੇ ਵਿੱਚ ਜ਼ਿਕਰ ਕਰਦੇ ਨਾ ਗੁਰਸਿੱਖ ਦੇ ਜੀਵਨ ਦਾ, ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਚਨ ਵਰਤਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ, ਉਹ ਇਬਾਰਤ ਲਿਖੀ। ਐਸੇ ਹੀ ਗੁਰਬਾਣੀ ਦੇ ਅਰਥ ਕਰਦਿਆਂ ਹੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਸਿੱਖ ਦਾ ਜੀਵਨ ਜਿਹੜਾ ਉਹ ਲਿਖਦਿਆਂ ਉਹਦੀ ਰਹਿਣੀ, ਉਹਦਾ ਚਾਲ ਚੱਲਣ, ਉਹਦਾ ਤੌਰ ਤਰੀਕਾ, ਉਹ ਬਹੁਤ ਥਾਵਾਂ ਦੇ ਉੱਤੇ ਵਾਰਾਂ ਦੇ ਵਿੱਚ, ਕਵਿਤਾਂ ਦੇ ਵਿੱਚ ਬਿਆਨ ਕੀਤਾ। ਤਾਂ ਜਦੋਂ ਉਹ ਕਹਿੰਦੇ ਨੇ ਨਾ, ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਾਵੰਦਾ। ਸਰ ਦਾ ਅਰਥ ਹੈ ਸਰੋਵਰ, ਕੋਈ ਖੂਹ, ਦਰਿਆ, ਉੱਥੇ ਜਾ ਕੇ ਇਸ਼ਨਾਨ ਕਰਨਾ। ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਾਵੰਦਾ, ਗੁਰ ਕੈ ਬਚਨ ਉਚਾਰ ਕੈ ਧਰਮਸਾਲ ਦੀ ਸੁਰਤ ਕਰੰਦਾ, ਸਾਧ ਸੰਗਤ ਵਿੱਚ ਜਾਏ ਕੈ ਗੁਰਬਾਣੀ ਦੇ ਪ੍ਰੀਤ ਸੁਣੰਦਾ। ਇਹ ਸਭ ਗੁਰਸਿੱਖ ਦੇ ਜੀਵਨ ਦੀ ਰਹਿਣੀ ਹੈ। ਇਹ ਉਹਦੀ ਜ਼ਿੰਦਗੀ ਦਾ ਜਿਹੜਾ ਆ, ਉਹ ਕਹਿੰਦੇ ਤਰੀਕਾ ਹੈ ਗੁਰਸਿੱਖ ਦੇ ਜੀਵਨ ਦਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ, ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਾਵੰਦਾ, ਗੁਰ ਕੈ ਬਚਨ ਉਚਾਰ ਕੈ ਧਰਮਸ਼ਾਲ ਦੀ ਸੁਰਤ ਕਰੰਦਾ। ਧਰਮਸ਼ਾਲ ਮੈਨੇ ਗੁਰਦੁਆਰਾ। ਕਹਿੰਦੇ ਘਰ ਬੈਠ ਕੇ ਗੁਰੂ ਦੀ ਬਾਣੀ ਦਾ ਜਾਪ ਕਰਕੇ, ਪਾਠ ਕਰਕੇ, ਆਰਾਧਨ ਕਰਕੇ ਫਿਰ ਧਰਮਸ਼ਾਲ ਵੱਲ ਸੁਰਤ ਕਰਦਾ, ਧਿਆਨ ਕਰਦਾ। ਔਰ ਧਰਮਸ਼ਾਲਾ ਵਿੱਚ ਆ ਕੇ ਕਰਦਾ ਕੀ ਹੈ? ਸਾਧ ਸੰਗਤ ਵਿੱਚ ਜਾਏ ਕੈ ਗੁਰਬਾਣੀ ਦੇ ਪ੍ਰੀਤ ਸੁਣੰਦਾ। ਕਹਿੰਦੇ ਉਹ ਪ੍ਰੀਤ ਦੇ ਨਾਲ, ਭਾਵਨਾ ਦੇ ਨਾਲ ਗੁਰੂ ਦੇ ਸ਼ਬਦ ਜਿਹੜੇ ਨੇ ਗੁਰਬਾਣੀ ਨੂੰ ਸੁਣਦਾ ਹੈ, ਗੁਰਬਾਣੀ ਦੇ ਪ੍ਰੀਤ ਸੁਣੰਦਾ।
ਸ਼ੰਕਾ ਮਨੋਂ ਮਿਟਾਏ ਕੈ ਗੁਰ ਸਿੱਖਾਂ ਦੀ ਸੇਵ ਕਰਨ ਦਾ। ਤੇ ਕਹਿੰਦੇ ਗੁਰ ਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ। ਇਹ ਜਿਹੜਾ ਬਚਨ ਆ ਨਾ, ਪਿੱਛੋਂ ਬਚਿਆ ਆਪ ਖਵੰਦਾ, ਭਾਵ ਕਿ ਪਹਿਲਾਂ ਵੰਡਣ ਦੀ ਭਾਵਨਾ। ਜਦੋਂ ਆਪਾਂ ਇਹ ਤਿੰਨ ਸਲੋਗਨ ਪੜ੍ਹਦੇ ਹਾਂ, ਸਾਡਾ ਜੋ ਜੀਵਨ ਦਾ ਰਹਿਤ ਕਿਰਤ ਕਰੋ, ਨਾਮ ਜਪੋ, ਤੇ ਅਗਲਾ ਹੈ ਕਿ ਵੰਡ ਛਕੋ, ਵੰਡੋ ਤੇ ਫਿਰ ਛਕੋ, ਭਾਵ ਕਿ ਵੰਡਣਾ ਤੇ ਛਕਣਾ, ਇਹ ਦੋਨੋਂ ਚੀਜ਼ਾਂ ਆ ਗਈਆਂ। ਤੋ ਇਹ ਬੜੀ ਵੱਡੀ ਦਾਤ ਆ ਜਿਹੜੀ ਮਾਲਕ ਨੇ ਸਾਨੂੰ ਦਿੱਤੀ, ਪਿੱਛੋਂ ਬਚਿਆ। ਹੁਣ ਉਹ ਭਾਈ ਸਾਵਨ ਮੱਲ ਜੀ ਨੇ ਪ੍ਰਸ਼ਾਦਾ ਤਿਆਰ ਕੀਤਾ, ਉਹਨਾਂ ਸਗੋਂ ਆਵਾਜ਼ ਦਿੱਤੀ ਵੀ ਭਾਈ ਕੋਈ ਲੋੜਵੰਦਾ, ਕੋਈ ਜ਼ਰੂਰਤਮੰਦ ਹੈ ਤੇ ਆ ਜਾਓ, ਲੰਗਰ ਤਿਆਰ ਹੈ, ਛਕ ਲਓ। ਉਹ ਹੁਣ ਰਾਜੇ ਤੱਕ ਗੱਲ ਪਹੁੰਚੀ ਵੀ ਇੱਕ ਪਰਦੇਸੀ ਕੋਈ ਆਇਆ ਹੈ, ਇਹਨੇ ਇੱਕ ਤਾਂ ਨਿਯਮ ਤੋੜਿਆ, ਅੱਗ ਵੀ ਬਾਲੀ, ਭੋਜਨ ਜਿਹੜਾ ਤਿਆਰ ਕੀਤਾ ਪਕਾਇਆ, ਅੱਜ ਤਾਂ ਅੰਨ ਪਕਾਉਣਾ ਨਹੀਂ ਸੀ, ਤੇ ਇਹਨੇ ਇੱਕ ਗੁਸਤਾਖੀ ਹੋਰ ਕੀਤੀ, ਇਹਨੇ ਆਪ ਤਾਂ ਤੋੜਿਆ ਤਾਂ ਦੂਸਰਿਆਂ ਦੇ ਵੀ ਨਿਯਮ ਤੋੜਨ ਨੂੰ ਫਿਰਦਾ, ਆਵਾਜ਼ਾਂ ਮਾਰ-ਮਾਰ ਕੇ ਕਹਿੰਦਾ ਘੋਰ ਹੈਗਾ ਤੇ ਛਕ ਲਓ, ਇਹੋ ਜਿਹੇ ਸ਼ਬਦ ਵਰਤਦਾ। ਤਾਂ ਉਹਨਾਂ ਨੂੰ ਪਕੜਿਆ ਗਿਆ ਤੇ ਇੱਥੋਂ ਤੱਕ ਦੀ ਸਜ਼ਾ ਵੀ ਇਹਨਾਂ ਨੂੰ ਲੱਤਾਂ ਇਤਿਆਦਿਕ ਵੱਢ ਕੇ ਤੇ ਦੂਸਰੀ ਰਿਆਸਤ ਸੁੱਟ ਦਿਓ, ਇਹਨਾਂ ਨੂੰ ਇੱਥੋਂ ਕੱਢ ਦਿਓ ਬਾਹਰ। ਉਹ ਜਦੋਂ ਕਰਨ ਲੱਗੇ ਇਹੋ ਜਿਹਾ ਕੁਝ ਤੇ ਉਹਦੇ ਪੁੱਤਰ ਦਾ ਉਹ ਕਿਤੇ ਘਰੋਂ ਸੁਨੇਹਾ ਆ ਗਿਆ ਵੀ ਰਾਜਾ ਤੇਰਾ ਤੇ ਪੁੱਤਰ ਮਰਨ ਕਿਨਾਰੇ ਪਿਆ, ਢਿੱਲਾ ਸੀ ਉਹ ਪਹਿਲਾਂ ਵੀ, ਉਹ ਤਾਂ ਬਿਲਕੁਲ ਬੋਲਦਾ ਚੱਲਦਾ ਨਹੀਂ, ਇਸ ਤਰ੍ਹਾਂ ਚਲਾ ਗਿਆ ਬੇਹੋਸ਼ੀ ਵਿੱਚ ਜਿਵੇਂ ਉਹਦੇ ਚ ਜਿੰਦ ਹੀ ਨਾ ਹੋਵੇ, ਲੱਗਦਾ ਖਤਮ ਹੋ ਗਿਆ। ਉਹ ਸਭ ਨੇ ਵਿਚਾਰਿਆ ਵੀ ਇੱਥੇ ਰੋਕੋ, ਪਹਿਲਾਂ ਉਹ ਪਤਾ ਲਓ ਵੀ ਇਹ ਕਿਉਂ ਹੋ ਗਿਆ ਇੱਕਦਮ ਐਸਾ, ਵੀ ਹੌਲੀ ਹੌਲੀ ਤਾਂ ਉਹ ਨਾਰਮਲ ਹੋ ਰਿਹਾ ਸੀ। ਉਹ ਫਿਰ ਜਦੋਂ ਬਥੇਰਾ ਦਵਾਈਆਂ, ਜੜੀਆਂ ਬੂਟੀਆਂ ਬਹੁਤ ਕੁਝ ਕਰਨ ਦੀ ਬਾਤ, ਉਹ ਭਾਈ ਸਾਵਣ ਮੱਲ ਨੂੰ ਵੱਢਣ ਕੱਟਣ ਦੀ ਬਾਤ ਵਿੱਚੇ ਵਿਸਰ ਗਈ। ਉਹ ਹੁਣ ਜਦੋਂ ਫਿਰ ਉਹਨਾਂ ਆਖਿਆ ਵੀ ਇਹ ਆਪਾਂ ਲੱਗਦਾ ਵੀ ਕੁਝ ਦਾਨਿਆਂ ਨੇ ਵਿੱਚੋਂ ਖਿਆਲ ਕੀਤਾ ਕਿ ਆਪਾਂ ਇਹ ਪਰਦੇਸੀ ਮਨੁੱਖ ਨਾਲ ਗਲਤ ਕਰਨ ਲੱਗੇ ਸਾਂ, ਧੱਕਾ ਕਰਨ ਲੱਗੇ, ਲੱਗਦਾ ਸਾਨੂੰ ਉਹਦੀ ਸਜ਼ਾ ਮਿਲੀ। ਕਦੀ ਕਦੀ ਨਾ ਮਨੁੱਖ ਦੇ ਨਾਲ ਉਹਦੇ ਜੀਵਨ ਵਿੱਚ ਜੋ ਕੁਝ ਵਾਪਰਦਾ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਇਸ ਤਰ੍ਹਾਂ ਦੀ ਵਿਚਾਰ ਵੱਲ ਤੁਰਦੇ ਆ ਬਈ ਸ਼ਾਇਦ ਮੈਂ ਕਿਸੇ ਦੇ ਨਾਲ ਕਰਦਾ, ਮੇਰੇ ਵੱਲੋਂ ਗਲਤ ਕੀਤਾ ਜਾਂਦਾ, ਵਧੀਕੀ ਕੀਤੀ ਜਾਂਦੀ ਆ, ਤਾਂ ਮੇਰੇ ਨਾਲ ਇਹੋ ਜਿਹਾ ਕੁਝ ਵਾਪਰ ਰਿਹਾ। ਬਹੁਤ ਘੱਟ ਜੀਵਨ ਹੁੰਦੇ।
ਨਹੀਂ ਤਾਂ ਉਹ ਆਖੀ ਜਾਣ, ਨਹੀਂ ਤਾਂ ਫਲਾਣੇ ਨੇ ਕੀਤਾ, ਕਰਨ ਵਾਲਾ ਤਾਂ ਕੋਈ ਵੀ ਹੈ, ਲੇਕਿਨ ਪਿੱਛੇ ਕਾਰਨ ਕੌਣ ਹੈ? ਜਦੋਂ ਸੈਦਪੁਰ ਦਾ ਮਹਾਰਾਜ ਜੀ ਨੇ ਜ਼ਿਕਰ ਕੀਤਾ ਗੁਰਬਾਣੀ ਅੰਦਰ, ਉਹਨਾਂ ਲੋਕਾਂ ਦਾ ਰਹਿਣ ਸਹਿਣ ਕਿਦਾਂ ਦਾ ਸੀ? ਸਤਿਗੁਰਾਂ ਨੇ ਬਕਾਇਦਾ ਲਿਖਿਆ ਵੀ ਉਹਨਾਂ ਨੂੰ ਰੱਬ ਭੁੱਲ ਚੁੱਕਾ ਸੀ। ਇੰਨੀ ਐਸ਼ੋ ਇਸ਼ਰਤ, ਇੰਨਾ ਜ਼ਿਆਦਾ ਵਿਸ਼ੇ ਵਾਸ਼ਨਾ, ਮੌਜ ਮੇਲਿਆਂ ਦੇ ਵਿੱਚ ਉਹ ਗਲਤਾਨ ਹੋ ਗਏ ਸਨ ਕਿ ਉਹਨਾਂ ਨੂੰ ਰੱਬ ਦੀ ਕਹਾਣੀ ਚੇਤੇ ਨਹੀਂ ਸੀ। ਜਿੰਨੀ ਤਾਕਤ ਸੀ ਦੂਸਰਿਆਂ ਨਾਲ ਧੱਕਾ ਕਰਦੇ ਸਨ। ਤੇ ਹੁਣ ਜਦੋਂ ਉਹ ਜਿੰਨੀ ਉਹਨਾਂ ਕੋਲੇ ਤਾਕਤ ਸੀ ਉਹਦੇ ਮੁਤਾਬਕ ਧੱਕਾ ਕਰਦੇ, ਮਾਲਕ ਨੇ ਉਹਨਾਂ ਉੱਤੇ ਧੱਕਾ ਕਰਨ ਵਾਲਾ ਭੇਜ ਦਿੱਤਾ। ਤਾਂ ਕਰਕੇ ਉੱਥੇ ਜਦੋਂ ਇਹ ਬਚਨ ਵਰਤਿਆ ਨਾ, ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਇਹ ਜਿਹੜਾ ਚੜ੍ਹਾਇਆ ਸ਼ਬਦ ਵਰਤਿਆ ਨਾ, ਕਹਿੰਦੇ ਉਹਨਾਂ ਉਸ ਮਾਲਕ ਨੇ ਜਮ ਰੂਪ ਬਣਾ ਕੇ ਮੁਗਲ ਬਾਬਰ ਨੂੰ ਜਿਹੜਾ ਉਹਨਾਂ ਲੋਕਾਂ ਦੇ ਕਰਮ ਦੀ ਸਜ਼ਾ ਦੇਣ ਲਈ ਚੜ੍ਹਾ ਦਿੱਤਾ, ਕਿਉਂਕਿ ਉਹ ਆਪਣੇ ਤੇ ਗੱਲ ਨਹੀਂ ਆਉਣ ਦਿੰਦਾ। ਕਦਾਚਿਤ ਵੀ ਐਸਾ ਨਹੀਂ ਹੁੰਦਾ ਕਿ ਮਨੁੱਖ ਆਖੇ ਜੀ ਇਹ ਰੱਬ ਨੇ ਕੀਤਾ। ਜ਼ਿਆਦਾਤਰ ਕੀ ਹੁੰਦਾ ਜੀ, ਇਹ ਫਲਾਣੇ ਕਰਕੇ ਹੋਇਆ। ਕੋਈ ਘੱਟ ਸਮਝਦਾ ਕਿ ਪਰਮੇਸ਼ਰ ਦੀ ਖੇਡ ਹੈ, ਔਰ ਇਹ ਕਿਉਂ ਹੋਈ ਆ, ਇਸ ਚੀਜ਼ ਨੂੰ ਵੀ ਕੋਈ ਮਨੁੱਖ ਜਿਹੜਾ ਉਹ ਨਹੀਂ ਸਮਝਦਾ। ਜਦ ਕਿ ਸਤਿਗੁਰਾਂ ਦੀ ਗੁਰਬਾਣੀ, ਗੁਰੂ ਕਾ ਸ਼ਬਦ ਜਿਹੜਾ ਹੈ, ਉਹ ਵਾਰ-ਵਾਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹ ਪ੍ਰੇਰਣਾ ਕਰਦੇ ਹੈ ਕਿ ਜੋ ਮੈਂ ਕੀਆ ਸੋ ਮੈਂ ਪਾਇਆ। ਤੋ ਉਹ ਹੁਣ ਜਦੋਂ ਮਨੁੱਖ ਇਸ ਵਿਚਾਰ ਤੇ ਤੁਰ ਪੈਂਦਾ ਨਾ, ਜੇ ਕਿਤੇ ਉਹਦੇ ਅੰਦਰ ਆਉਣ ਲੱਗ ਜੇ, ਫਿਰ ਜੀਵਨ ਸੁਧਰਨਾ ਸ਼ੁਰੂ ਹੋ ਜਾਂਦਾ। ਫਿਰ ਉਹਨੂੰ ਚੇਤਾ ਧਿਆਨ ਆਉਣ ਲੱਗ ਜਾਂਦਾ ਵੀ ਜੇ ਮੈਂ ਅੱਜ ਕਿਸੇ ਨਾਲ ਕਰ ਰਿਹਾ ਤੇ ਪਹਿਲਾਂ ਮੈਂ ਆਹ ਕੀਤਾ ਸੀ, ਉਹਦੀ ਮੈਨੂੰ ਸਜ਼ਾ ਆਹ ਮਿਲੀ ਆ ਜਾਂ ਮੇਰੇ ਨਾਲ ਆਹ ਹੋਇਆ, ਅਗਾਂਹ ਤੋਂ ਜੇ ਮੈਂ ਹੁਣ ਇਹ ਕਰਾਂਗਾ ਤਾਂ ਇਹਦੀ ਜਿਹੜੀ ਸਜ਼ਾ ਉਹ ਮੈਨੂੰ ਇਹ ਪ੍ਰਾਪਤ ਹੋਣੀ। ਇਸੇ ਕਰਕੇ ਮੇਰਾ ਬੀਜਿਆ, ਜਦੋਂ ਮਨੁੱਖ ਨੂੰ ਸਮਝ ਆ ਜਾਏ ਕਿ ਆਪਣਾ ਬੀਜਿਆ ਆਪ ਵੱਢਣਾ, ਆਪ ਹੀ ਖਾਣਾ, ਆਪ ਹੀ ਭੋਗਣਾ, ਤਾਂ ਫਿਰ ਮਨੁੱਖ ਕਿਉਂ ਜ਼ਹਿਰ ਬੀਜੇਗਾ? ਫਿਰ ਉਹ ਮਾੜਾ ਕਿਉਂ ਬੀਜੇਗਾ? ਓਨਾ ਚਿਰ ਬੀਜਦਾ ਜਿੰਨਾ ਚਿਰ ਸੋਝੀ ਨਹੀਂ ਹੁੰਦੀ। ਜਿੱਦਣ ਇਹ ਸੋਝੀ ਹੋ ਆਉਂਦੀ ਵੀ ਮੇਰੇ ਕੀਤੇ ਕਰਮ ਹੀ ਚੰਗੇ ਆ, ਮੰਦੇ ਆ, ਉਹ ਮੇਰੇ ਅੱਗੇ ਆਉਣੇ ਆ, ਤਾਂ ਫਿਰ ਉਹ ਕਦਾਚਿਤ ਵੀ ਐਸਾ ਨਹੀਂ ਕਰਦਾ। ਉਹਦੇ ਜੀਵਨ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੁੰਦਾ, ਉਹਦੀ ਜ਼ਿੰਦਗੀ ਦੇ ਵਿੱਚ ਫਿਰ ਇਹ ਜਿਹੜੇ ਮੰਦੇ ਕਰਮ ਨੇ ਉਹ ਰੁਖਸਤ ਹੋਣੇ ਸ਼ੁਰੂ ਹੋ ਜਾਂਦੇ। ਪਰ ਬਹੁਤ ਘੱਟ ਹੈ, ਜ਼ਿਆਦਾਤਰ ਮਨੁੱਖ ਕਦੀ ਕਿਸੇ ਨੂੰ ਦੋਸ਼ ਦੇ ਦਿੰਦਾ, ਕਦੀ ਕਿਸੇ ਨੂੰ ਦੋਸ਼ ਦੇ ਦਿੰਦਾ, ਆਪਣੇ ਆਪ ਦੇ ਉੱਤੇ ਬਹੁਤ ਘੱਟ ਟਿਕਾਉਂਦਾ ਕਿ ਇਹਦਾ ਜ਼ਿੰਮੇਵਾਰ ਮੈਂ ਹਾਂ।
ਇਹ ਮੇਰੇ ਕਾਰਨ ਹੋਇਆ, ਮੈਂ ਹੀ ਇਹਦਾ ਜਿਹੜਾ ਉਹ ਕਾਰਨ ਆ। ਤੇ ਜਦੋਂ ਮਨੁੱਖ ਇਹ ਸੋਚਣ ਲੱਗ ਜਾਂਦਾ ਮੈਂ ਕਾਰਨ ਆ, ਫਿਰ ਉਹ ਇਸ ਤਰ੍ਹਾਂ ਹੁੰਦਾ। ਜਦੋਂ ਉਹਨਾਂ ਸੋਚਿਆ ਵੀ ਅਸੀਂ ਭਾਈ ਸਾਵਣ ਮੱਲ ਨਾਲ, ਉਹ ਤਾਂ ਪਰਦੇਸੀ ਕਹਿੰਦੇ ਸਨ, ਅਸੀਂ ਉਹਦੀਆਂ ਲੱਤਾਂ ਵੱਢਣ ਦੀ ਗੱਲ ਕਹੀ, ਉਹਨੂੰ ਦੂਸਰੀ ਰਿਆਸਤ 'ਚ ਪਹਾੜੀ ਤੋਂ ਸੁੱਟਣ ਦੀ ਗੱਲ ਕਹੀ ਵੀ ਆਪੇ ਡਿੱਗ ਡੁੱਗ ਕੇ ਖਤਮ ਹੋ ਜਾਣਾ, ਐਸਾ ਕੁਝ। ਕਹਿੰਦੇ ਉਦੋਂ ਹੀ ਵਾਪਰਿਆ ਦਾ ਮਤਲਬ ਅਸੀਂ ਗਲਤ ਸੋਚਿਆ, ਗਲਤ ਵਿਚਾਰ ਕੀਤੀ। ਉਹ ਜਦੋਂ ਇਹ ਹੋਇਆ ਤਾਂ ਆ ਗਏ, ਆ ਕੇ ਹੋਰ ਦਵਾਈ ਬੂਟੀ ਵੀ ਅਸਰ ਨਾ ਕਰੇ, ਉਹ ਬੱਚਾ ਵੀ ਅੱਖ ਨਾ ਪੁੱਟੇ, ਇੰਝ ਹੀ ਲੱਗੇ ਵੀ ਇਹ ਪ੍ਰਾਣ ਤਾਂ ਹੈ ਨਹੀਂ ਵਿੱਚ। ਤਾਂ ਉਹ ਭਾਈ ਸਾਵਣ ਮੱਲ ਜੀ ਹੁਣਾਂ ਕੋਲੇ ਆਏ। ਔਲਾਦ ਇਸ ਤਰ੍ਹਾਂ ਹੀ ਆ, ਉਹ ਬੰਦੇ ਲਈ ਸੰਤਾਨ ਦਾ ਮੋਹ ਜਿਹੜਾ ਪਿਆਰ, ਹੱਥ ਜੋੜ ਕੇ ਖੜਾ ਹੋ ਗਿਆ ਰਾਜਾ ਵੀ, ਰਾਣੀ ਵੀ, ਹੋਰ ਵੀ ਵਜ਼ੀਰ ਵੀ, ਇਹ ਰਾਜਾ ਇਦਾਂ ਦਾ ਨਹੀਂ ਜੀ, ਆਪ ਜੀ ਕਿਰਪਾ ਕਰੋ ਇਹਨਾਂ ਉੱਤੇ। ਉਹ ਜਦੋਂ ਫਿਰ ਉਹਨਾਂ ਨੇ ਤਰਲਾ ਲਿਆ ਤਾਂ ਭਾਈ ਸਾਵਨ ਮੱਲ ਜਿਹੜੇ ਸਨ, ਉਹਨਾਂ ਨੇ ਉਸ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੇ ਉਹਨਾਂ ਕੋਲੇ ਰੁਮਾਲ ਸੀ ਮਾਲਕ ਦਾ ਦਿੱਤਾ, ਉਹਨੂੰ ਜਲ ਵਿੱਚ ਭਿਉਂ ਤੇ ਉਸ ਬੱਚੇ ਦੇ ਆਖਿਆ ਮੁਖ ਤੇ ਫੇਰੋ, ਤੇ ਉਹਨੇ ਅੱਖਾਂ ਪੁੱਟੀਆਂ, ਠੀਕ ਹੋਇਆ, ਖਿੰਨ ਹੋਰ ਪਲ ਹੋਰ, ਤੇ ਉਹ ਰਾਜੀ ਹੋ ਗਿਆ। ਰਾਜੀ ਹੋ ਗਿਆ ਤੇ ਉਹ ਸੁਭਾਵਿਕ ਸੀ ਵੀ ਰਾਜੇ ਦਾ ਪੁੱਤਰ ਠੀਕ ਹੋਇਆ ਸਭ ਦੇ ਵੇਖਦਿਆਂ, ਤੋਂ ਰਾਜੇ ਦੀ ਸ਼ਰਧਾ ਬਣੀ, ਰਾਜੇ ਦੀ ਬਣੀ ਤੋਂ ਪਰਜਾ ਦੀ ਵੀ ਸ਼ਰਧਾ ਬਣ ਗਈ। ਉਹ ਕਰਦਿਆਂ ਕਰਦਿਆਂ ਹੁਣ ਭਾਈ ਸਾਵਣ ਮੱਲ ਦੀ ਪੂਜਾ ਸ਼ੁਰੂ ਹੋ ਗਈ। ਫਿਰ ਗੱਲ ਚੱਲੀ ਵੀ ਤੁਸੀਂ ਆਏ ਕਿੱਦਾਂ? ਉਹ ਕਹਿੰਦੇ ਵੀ ਮੈਂ ਤੇ ਇਸ ਤਰ੍ਹਾਂ ਆਇਆ ਗੋਇੰਦਵਾਲ ਸਾਹਿਬ ਤੋਂ, ਨਗਰ ਦਾ ਵਸੇਬਾ ਹੋ ਰਿਹਾ ਤੇ ਉਹਦੇ ਲਈ ਲੱਕੜ ਚਾਹੀਦੀ। ਤੋ ਕਹਿੰਦੇ ਜੀ ਗੱਲ ਕੋਈ ਨਹੀਂ, ਅਸੀਂ ਆਪ ਕਰਦੇ ਕਾਰਜ। ਉਹਨਾਂ ਸਮਿਆਂ ਅੰਦਰ ਪਹਾੜੀ ਇਲਾਕਿਆਂ ਚੋਂ, ਅੱਜ ਵੀ ਜਿੱਥੇ ਪਹਾੜੀ ਇਲਾਕੇ ਕਈ ਥਾਵਾਂ ਤੇ ਇਹ ਨਿਯਮ ਇਸ ਤਰੀਕੇ ਨਾਲ ਕਾਰਜ ਕੀਤੇ ਜਾਂਦੇ, ਪਹਾੜੀ ਇਲਾਕਿਆਂ ਚੋਂ ਕੋਈ ਗੱਡਿਆਂ ਇਤਿਆਦਿਕ ਨਾਲ ਢੋਆ ਢੁਆਈ ਬੜੀ ਔਖੀ। ਉਹਨਾਂ ਨੇ ਫਿਰ ਲੱਕੜਾਂ ਆਪ ਕਟਵਾ ਕੇ ਤੇ ਬਿਆਸ ਦਰਿਆ ਵਿੱਚ ਉੱਥੋਂ ਸੁਟਾ ਦਿੱਤੀਆਂ। ਨਾਲ ਰਾਜੇ ਨੇ ਆਪਣੇ ਕੁਝ ਜੀ ਭੇਜੇ ਵੀ ਤੁਸੀਂ ਉੱਥੇ ਗੋਇੰਦਵਾਲ ਸਾਹਿਬ ਜਾ ਕੇ ਕਢਵਾਓ ਵੀ। ਲੱਕੜ ਪਹੁੰਚ ਗਈ, ਬਾਬਾ ਸਾਵਣ ਮੱਲ ਉੱਥੇ ਹੀ ਹੈ। ਰੋਜ਼ ਮੱਥੇ ਟੇਕਦੇ ਐ, ਰਾਜਾ ਆ ਕੇ ਨਮਸਕਾਰ ਕਰਦਾ, ਰਿਆਸਤ ਦੇ ਜੀ ਮੰਨਣ ਲੱਗੇ, ਆ ਕੇ ਨਮਸਕਾਰਾਂ ਕਰਦੇ ਐ। ਤੋ ਜਦੋਂ ਇਸ ਤਰ੍ਹਾਂ ਪੂਜਾ ਪ੍ਰਤਿਸ਼ਠਾ ਹੋਣ ਲੱਗੀ, ਵਾਪਸ ਜਾਣਾ ਜਿਹੜਾ ਉਹ ਭੁੱਲ ਗਿਆ। ਉਹ ਆਂਹਦੇ ਵੀ ਲੱਕੜ ਪਹੁੰਚ ਹੀ ਗਈ ਹੈ ਤਾਂ ਵਧੀਆ ਕੰਮ ਹੈ। ਸਤਿਗੁਰੂ ਮਹਾਰਾਜ ਜੀ ਨੇ ਸੁਨੇਹਾ ਭੇਜਿਆ ਵੀ ਸਾਵਣ ਮੱਲ ਜੀ ਕਾਰਜ ਹੋ ਗਿਆ, ਆ ਜਾਓ। ਆਉਣਾ ਹੈ ਜੀ, ਬਹਾਨਾ ਇਤਿਆਦਿਕ। ਤੇ ਮਨ ਵਿੱਚ ਇਹ ਆ ਗਿਆ, ਹਉਮੈ ਕੀ ਹੁੰਦੀ ਜਦੋਂ ਮਨੁੱਖ ਅੰਦਰ ਨਿੱਜ ਦੀ ਪੂਜਾ ਦਾ ਕਹਾਣੀ ਜਾਗਦੀ ਹੈ ਨਾ, ਉਹ ਹੁਣ ਉਹਨਾਂ ਨੇ ਕੀ ਕੀਤਾ, ਸੋਚਦੇ ਨੇ ਵੀ ਜੇ ਮੈਂ ਗੋਇੰਦਵਾਲ ਸਾਹਿਬ ਚਲਾ ਜਾਣਾ ਤੇ ਉੱਥੇ ਤਾਂ ਪ੍ਰਧਾਨਤਾ ਤਾਂ ਗੁਰੂ ਦੀ ਹੈ, ਵੀ ਤਖਤ ਤੇ ਗੁਰੂ ਅਮਰਦਾਸ ਮਹਾਰਾਜ ਬੈਠੇ ਆ, ਤੇ ਉੱਥੇ ਥੋੜੀ ਇਸ ਤਰ੍ਹਾਂ ਮੈਨੂੰ ਕਿਸੇ ਨੇ ਮੰਨਣਾ ਜਾਂ ਮੱਥਾ ਟੇਕਣਾ ਜਾਂ ਮੇਰੇ ਅੱਗੇ ਝੁਕਣਾ। ਉੱਥੇ ਤਾਂ ਜਿਵੇਂ ਆਮ ਬਾਕੀ ਸਿੱਖ ਨੇ, ਇਸ ਤਰ੍ਹਾਂ ਮੈਂ ਵੀ ਇੱਕ ਸਿੱਖ ਹੋ ਕੇ ਰਹਿ ਜਾਵਾਂਗਾ। ਇੱਥੇ ਮੈਂ ਗੁਰੂ ਦੇ ਤੁੱਲ ਮੇਰੀ ਪੂਜਾ ਹੋ ਰਹੀ, ਕਿੰਨੇ ਮੈਨੂੰ ਆ ਕੇ ਨਿਵੰਦੇ, ਮੱਥੇ ਟੇਕਦੇ ਆ, ਗੋਡੇ ਗਿੱਟੇ ਘੁੱਟਦੇ ਆ, ਪੈਸਾ ਕੁਝ ਹੈ। ਤੇ ਇਹ ਵਿਚਾਰ ਆ ਗਈ ਵੀ ਨਹੀਂ, ਇੱਥੇ ਠੀਕ ਆ, ਉੱਥੇ ਜਾ ਕੇ ਕੀ ਕਰਨਾ। ਮਹਾਰਾਜ ਨੇ ਦੂਜੀ ਮਰਤਬਾ ਫੇਰ ਸੁਨੇਹਾ ਭੇਜਿਆ। ਜਦੋਂ ਨਾ ਸਤਿਗੁਰਾਂ ਨੂੰ ਹੁਣ ਪਤਾ ਤਾਂ ਹੈ ਵੀ ਇਹ ਕਿਹੜੇ ਚੱਕਰ 'ਚ ਪੈ ਗਏ। ਜਿਹਨੂੰ ਮਾਲਕ ਨੇ ਤਾਰਨਾ ਹੋਵੇ, ਜਿਹਦੇ ਉੱਤੇ ਕਿਰਪਾ ਕਰਨੀ ਹੋਵੇ, ਜਿਹੜਾ ਬਹੁਤ ਨੇੜੇ ਹੋਵੇ ਨਾ, ਉਹਦੀ ਫਿਰ ਮਾਲਕ ਜੇ ਇਹੋ ਜਿਹੀ ਕੋਈ ਹਉ ਖੜੀ ਹੁੰਦੀ ਤੇ ਉਹਨੂੰ ਨਾਲ ਦੀ ਨਾਲ ਹੀ ਝਾੜ ਦਿੰਦੇ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਉਹ ਚਾਹੁੰਦੇ ਆ ਵੀ ਇਹਦਾ ਭਲਾ ਹੋਵੇ। ਉਹ ਹੁਣ ਜਿਵੇਂ ਭਾਈ ਜੋਗੇ ਨੂੰ ਚਾਹੁੰਦੇ ਸੀ ਮਹਾਰਾਜ ਵੀ ਇਹ ਇੱਧਰ ਨਾ ਡਿੱਗੇ, ਤੇ ਪਹਿਰੇਦਾਰ ਬਣ ਗਏ ਨਾ, ਤੇ ਭਾਈ ਜੋਗੇ ਨੇ ਗੁੱਸਾ ਥੋੜੀ ਮਨਾਇਆ ਵੀ ਮੈਨੂੰ ਆਹ ਕਿਉਂ ਟੋਕਿਆ ਜੀ। ਇੱਕੇਦਮ ਹੋਸ਼ ਆਈ, ਉਹਨੇ ਆਖਿਆ, ਦਾਤਾ ਤੇਰਾ ਸ਼ੁਕਰਾਨਾ, ਮੈਂ ਤੇ ਭੁੱਲ ਹੀ ਗਿਆ ਸਾਂ, ਮੈਂ ਕਿਹੜੇ ਪਾਸੇ ਤੁਰ ਪਿਆ। ਇਸੇ ਤਰ੍ਹਾਂ ਜੀਵਨ ਦੇ ਵਿੱਚ ਚੇਤਾ ਰੱਖਿਓ, ਗੁਰੂ ਘਰ ਤੋਂ ਟੁੱਟੇ ਹੋ, ਬਾਣੀ ਨਾਲੋਂ ਟੁੱਟੇ ਆ, ਸੰਗਤ ਨਾਲੋਂ ਟੁੱਟੇ ਆ, ਜੇ ਮਾਲਕ ਨੇ ਕੋਈ ਠੋਕਰ ਮਾਰੀ ਹੈ ਨਾ ਤੇ ਦੁਬਾਰਾ ਫਿਰ ਜੁੜੇ ਹੋ, ਜਾਂ ਕੋਈ ਜੀਵਨ ਵਿੱਚ ਇਹੋ ਜਿਹਾ ਸਮਾਂ ਆਇਆ ਤੇ ਫਿਰ ਇੱਧਰ ਦਾ ਧਿਆਨ ਆਇਆ ਹੈ, ਇਹਦੇ ਲਈ ਸ਼ੁਕਰਾਨਾ ਕਰੀਏ ਕਿ ਦਾਤਾ ਅਸੀਂ ਤੇਰੀ ਨਜ਼ਰ ਵਿੱਚ ਹਾਂ, ਤੂੰ ਚਾਹੁੰਦਾ ਹੈ ਕਿ ਅਸੀਂ ਤੇਰੇ ਨਾਲੋਂ ਨਾ ਟੁੱਟੀਏ। ਬਜਾਏ ਕਿ ਇਸ ਚੀਜ਼ ਦੇ ਵੀ ਅਸੀਂ ਆਖੀਏ ਵੀ ਤੂੰ ਆਹ ਕਿਉਂ ਕੀਤਾ ਜੀ ਸਾਡੇ ਨਾਲ, ਐਸਾ ਕਿਉਂ ਕੀਤਾ। ਇਹ ਭਲਾ ਜਦੋਂ ਅਸੀਂ ਇਹਨੂੰ ਪੋਜ਼ਿਟਿਵ ਲੈ ਕੇ ਚੱਲਾਂਗੇ, ਅੰਦਰ ਭਾਵ ਇਹ ਪੈਦਾ ਹੋਏਗਾ ਵੀ ਮਾਲਕ ਚਾਹੁੰਦਾ ਹੈ। ਜਿਵੇਂ ਮਾਂ-ਬਾਪ ਚਾਹੁੰਦੇ ਨੇ ਵੀ ਉਹਨਾਂ ਦੇ ਬੱਚੇ ਨਾ ਵਿਗੜਨ, ਤੇ ਕਈ ਵਾਰੀ ਉਹਨਾਂ ਨੂੰ ਸਖਤ ਵੀ ਹੋਣਾ ਪੈਂਦਾ, ਤੇ ਸਖਤ ਹੋ ਕੇ ਕਈ ਵਾਰੀ ਉਹਨਾਂ ਨੂੰ ਪਨਿਸ਼ਮੈਂਟ ਵੀ ਦਿੰਦੇ ਆ। ਕਈ ਵਾਰੀ ਐਸ ਕਾਹਦੇ ਲਈ ਕਰਦੇ ਆ? ਮਾਂ-ਬਾਪ ਕੋਈ ਦੁਸ਼ਮਣ ਥੋੜੀ ਹੁੰਦੇ ਆ, ਉਹ ਔਲਾਦ ਦਾ ਭਲਾ ਚਾਹੁੰਦੇ ਆ, ਤੇ ਭਲਾ ਚਾਹੁਣ ਦੇ ਲਈ ਕਈ ਵਾਰੀ ਉਹਨਾਂ ਨੂੰ ਮਮਤਾ ਛੱਡ ਕੇ, ਮੋਹ ਛੱਡ ਕੇ ਉਹਨਾਂ ਨੂੰ ਸਖਤ ਵੀ ਹੋਣਾ ਪੈਂਦਾ। ਐਸੇ ਹੀ ਗੁਰੂ ਦਾਤਾ ਹੈ, ਜਦੋਂ ਸਾਹਿਬ ਸਾਡਾ ਭਲਾ ਚਾਹੁੰਦੇ, ਵੱਖਰੀ ਗੱਲ ਹੈ। ਜੋ ਮਹਾਰਾਜ ਕਹਿੰਦੇ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਮਹਾਰਾਜ ਜੀ, ਤੁਸੀਂ ਤਾਂ ਭਲਾ ਚਾਹੁੰਦੇ ਹੋ, ਪਰ ਅਸੀਂ ਸਮਝਦੇ ਨਹੀਂ। ਅਸੀਂ ਕਹਿੰਨੇ ਜੀ ਆਹ ਠੋਕਰ ਕਿਉਂ ਮਾਰੀ, ਮੈਂ ਤਾਂ ਚੰਗਾ ਭਲਾ ਇੱਧਰ ਲੱਗਾ ਸੀ, ਭਲਾ ਮੈਨੂੰ ਇਸ ਤਰ੍ਹਾਂ ਕਿਉਂ ਕੀਤਾ? ਉਹ ਦਾਤਾ ਮੋੜਨ ਵਾਸਤੇ। ਉਹ ਜਦੋਂ ਵੇਖਿਆ ਵੀ ਭਾਈ ਸਾਵਣ ਮੱਲ ਤਾਂ ਗਲਤ ਟਰੈਕ ਤੇ ਜਾ ਰਹੇ, ਇਹ ਤਾਂ ਨਿੱਜ ਦੀ ਪੂਜਾ ਸਵੈਮ ਦੀ ਇਹੋ ਜਿਹਾ ਕੁਝ ਕਰਨਾ, ਇਹਨਾਂ ਨੂੰ ਲੱਗਦਾ ਗੋਇੰਦਵਾਲ ਸਾਹਿਬ ਜਾਊਂ ਮੈਂ ਤਾਂ ਸਿੱਖ ਬਣ ਕੇ ਰਹਿ ਜਾਊਂ।
ਬਹੁਤ ਥਾਵਾਂ ਦੇ ਉੱਤੇ ਚੇਤਾ ਰੱਖਿਓ, ਜਿੱਥੇ ਕਿਤੇ ਵੀ ਤੁਸੀਂ ਉਹਨਾਂ ਦਾ ਪੁਰਾਤਨਤਾ ਪੜ੍ਹੋ, ਡੇਰੇ ਐਸੇ ਨੇ, ਥਾਵਾਂ ਨੇ ਜਿੱਥੇ ਪਹਿਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ ਤੇ ਸੰਗਤ ਮੱਥਾ ਕਿੱਥੇ ਟੇਕੇ? ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕੇ, ਕਿਉਂਕਿ ਸਿਰਮੌਰਤਾ ਤੇ ਗੁਰੂ ਦੀ ਹੋਈ ਨਾ। ਉਹ ਗੁਰੂ ਦੀ ਹਜ਼ੂਰੀ ਵਿੱਚ ਜੇ ਕੋਈ ਬਹਿੰਦੇ ਤਾਂ ਅਜੇ ਵੀ ਬਥੇਰੇ ਨੇ, ਜੇ ਕੋਈ ਤਖਤ ਇਤਿਆਦਿਕ ਲਾ ਕੇ ਬਹਿੰਦੇ ਸਨ ਤੇ ਰੌਲਾ ਪੈਂਦਾ ਸੀ ਵੀ ਭਾਈ ਇਹ ਤਾਂ ਗੁਰੂ ਦੇ ਬਰਾਬਰ ਸ਼ਰੀਕ ਬਣ ਕੇ ਬਹਿ ਰਿਹਾ, ਐਸਾ ਕੁਝ ਹੋ ਰਿਹਾ, ਇਹ ਗਲਤ ਹੈ। ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਾ ਕੇ ਤੇ ਬੰਦਾ ਨਿੱਜ ਦੀ ਪੂਜਾ, ਨਿੱਜ ਦੇ ਸਵਾਰਥ ਵਿੱਚ ਕਈ ਵਾਰੀ ਇੱਥੋਂ ਤੱਕ ਗਿਰ ਜਾਂਦਾ ਹੈ, ਡਿੱਗ ਪੈਂਦਾ ਹੈ, ਉਹ ਗੁਰੂ ਦੇ ਸਿਧਾਂਤ ਨੂੰ ਵੀ ਸੱਟ ਮਾਰਨ ਲੱਗਿਆਂ ਦੇਰ ਨਹੀਂ ਲਾਉਂਦਾ। ਉਸ ਸਿਧਾਂਤ ਨੂੰ ਵੀ ਸੱਟ ਮਾਰਨ ਲੱਗਿਆਂ ਜਿਹੜਾ ਉਹ ਦੇਰ ਨਹੀਂ ਲਾਉਂਦਾ। ਉਹਦੇ ਵਾਸਤੇ ਭਾਵੇਂ ਉਹ ਕੋਈ ਬਰਾਦਰੀ ਦਾ ਪੱਤਾ ਖੇਡ ਲਵੇ, ਚਾਹੇ ਕਿਸੇ ਭਗਤ ਦੇ ਨਾਂ ਤੇ ਆਖੇ ਵੀ ਇਹ ਤੇ ਸਾਡੀ ਬਰਾਦਰੀ ਦਾ, ਬਾਣੀ ਅੱਡ ਕਰ ਲਓ। ਕਿਉਂ? ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹੇਗਾ, ਉਹਨੂੰ ਪਤਾ ਮੈਂ ਬਹਿ ਕੇ ਮੱਥਾ ਨਹੀਂ ਟਿਕਾ ਸਕਦਾ, ਨਿੱਜ ਦੀ ਪੂਜਾ ਨਹੀਂ ਹੋ ਸਕਦੀ। ਉਹਨੇ ਆਖਿਆ ਇਹਨਾਂ ਲੋਕਾਂ ਦੇ ਵਿੱਚ ਕਹਾਣੀ ਇਹੋ ਜਿਹੀ ਪਾ ਕੇ ਇਹਨਾਂ ਨੂੰ ਆਖੋ ਨਹੀਂ ਜੀ ਨਹੀਂ, ਆਪਣੀ ਬਰਾਦਰੀ ਨੂੰ ਇੰਜ ਆ ਉਂਝ ਆ ਕਰਕੇ ਤੇ ਆਪਣਾ ਕਰੋ ਅੱਡ ਕੰਮ, ਤੇ ਮੁੜ ਕੇ ਮੈਂ ਉਹ ਕੋਈ ਛੋਟੀ ਪੋਥੀ ਬਣਾਓ ਜਾਂ ਕੋਈ ਛੋਟਾ ਰੂਪ ਬਣਾ ਲਓ, ਉਹਦੇ ਬਰਾਬਰ ਮੈਂ ਭਾਵੇਂ ਲੱਤਾਂ ਖੁੱਲ੍ਹੀਆਂ ਕਰਕੇ ਬਵਾਂ ਤੇ ਭਾਵੇਂ ਲੰਮੇ ਪੈ ਕੇ, ਮੈਨੂੰ ਕਿਹੜਾ ਰੋਕੂਗਾ। ਲੇਕਿਨ ਇਹ ਆਮ ਭੋਲੇ ਭਾਲੇ ਲੋਕਾਂ ਦੀ ਸਮਝ ਵਿੱਚ ਗੱਲ ਨਹੀਂ ਆਉਂਦੀ ਬਈ ਇਹਦੇ ਪਿੱਛੇ ਕਾਰਨ ਜਿਹੜਾ ਉਹ ਨਿੱਜ ਦੀ ਪੂਜਾ ਹੈ, ਸਵੈਮ ਦਾ, ਆਪਣੇ ਆਪ ਦਾ ਜਿਹੜਾ ਹੈ ਉਹ ਸਿਰਮੌਰ ਬਣਾਉਣਾ। ਇਸੇ ਕਰਕੇ ਬਹੁਤਾਤ ਥਾਵਾਂ ਤੋਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਪ੍ਰਧਾਨਤਾ ਮਾਲਕ ਦੀ, ਕਿਉਂਕਿ ਜਿੱਥੇ ਸਤਿਗੁਰਾਂ ਦਾ ਸਰੂਪ ਹੋਏਗਾ ਤਾਂ ਸਭ ਤੋਂ ਉੱਚਾ ਪ੍ਰਕਾਸ਼ ਮਾਲਕ ਦਾ ਹੋਏਗਾ, ਨਮਸਕਾਰ ਸੰਗਤ ਉੱਥੇ ਕਰੇਗੀ। ਤੇ ਜੇ ਉਹ ਆਪਣੇ ਨਿੱਜ ਦੀ ਕਹਾਣੀ ਕਰਦਾ, ਫਿਰ ਬਹੁਤਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਉਹਨਾਂ ਥਾਵਾਂ ਤੋਂ ਜਿਹੜੇ ਪ੍ਰਕਾਸ਼ ਨੇ ਉਹ ਚੁੱਕ ਦਿੱਤੇ ਤੇ ਆਪ ਗੱਦੀਆਂ ਲਾ ਕੇ ਬਹਿਣ ਲੱਗ ਪਏ। ਉਹ ਆਂਹਦੇ ਹੁਣ ਨਾ ਸਾਨੂੰ ਕੋਈ ਰੋਕੇ ਨਾ ਟੋਕੇ ਵੀ ਸਾਡੀ ਪੂਜਾ। ਤੇ ਭੋਲਾ ਭਾਲਾ ਜਿਹੜਾ ਜੀ ਹੈ, ਉਹਨੇ ਇਸ ਚੀਜ਼ ਨੂੰ ਵੇਖੇ ਨਾ ਵੀ ਇਹਦੇ ਪਿੱਛੇ ਬਾਬੇ ਦਾ ਲਾਲਚ ਕੀ ਹੈ, ਇਹਦੇ ਪਿੱਛੇ ਇਹਦਾ ਸਵਾਰਥ ਕੀ ਹੈ। ਉਹਨਾਂ ਨੇ ਆਖਿਆ ਜੀ ਕੋਈ ਨਹੀਂ, ਅਸੀਂ ਉਹ ਮੱਥਾ ਹੁਣ ਇਹਨੂੰ ਟੇਕ ਲੈਂਦੇ ਹਾਂ।
ਇਹੋ ਜਿਹਾ ਖਿਆਲ ਜਿਹੜਾ, ਇਹੋ ਜਿਹਾ ਜੀਵਨ, ਇਹ ਤੁਸੀਂ ਜਿੰਨਿਆਂ ਨੂੰ ਵੀ ਵੇਖੋਗੇ, ਚਾਹੇ ਉਹ ਤੁਸੀਂ ਬਿਆਸਾ ਤੋਂ ਲੈ ਕੇ ਕਿਸੇ ਪਾਸੇ ਦਾ ਵੀ ਵੱਡੀਆਂ ਵੱਡੀਆਂ ਥਾਵਾਂ ਦੇ, ਈਵਨ ਕਿ ਇੱਥੋਂ ਤੱਕ ਦੇ ਇਹ ਜਿਹੜਾ ਝੂਠੇ ਸੌਦੇ ਵਾਲਾ ਕੰਜਰ ਇਹੋ ਜਿਹਾ ਹੋਇਆ, ਇਹਦਾ ਵੀ ਪਿਛੋਕੜ ਪੜ੍ਹੋਗੇ ਤੇ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂਆਤ ਹੁੰਦੀ ਹੈ। ਕਿਉਂਕਿ ਜਿਹੜਾ ਉਹ ਸ਼ੁਰੂਆਤ ਦੇ ਵਿੱਚ ਇਹ ਆਸਰਾ ਲੈਂਦੇ ਨੇ, ਇਹੋ ਜਿਹਾ ਕਰਮ ਕਰਦੇ ਨੇ, ਤੇ ਹੌਲੀ ਹੌਲੀ ਫਿਰ ਜਿਵੇਂ ਜਿਵੇਂ ਹੁੰਦਾ ਵੀ ਆਪਣਾ ਮਸਲਾ ਹੱਲ ਹੋਈ ਜਾਂਦਾ, ਇਹਨਾਂ ਨੂੰ ਲੱਗਦਾ ਵੀ ਹੁਣ ਅੜਚਨ ਕੀ ਆ? ਅੜਚਣ ਹੈ ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਥੇ ਰਹੇਗਾ ਤਾਂ ਅੜਚਣ ਹੈ। ਜਾਇਦਾਦਾਂ ਸਭ ਕੁਝ ਲੋਕ ਉਸੇ ਕਾਰਨ ਦਿੰਦੇ ਆ। ਜਿਤਨੇ ਵੀ ਅੱਜ ਉੱਥੇ ਨੇੜੇ ਤੇੜੇ ਤੁਸੀਂ ਵੇਖੋਗੇ ਪਿੰਡ ਨੇ, ਅੱਜ ਉਹ ਔਖੇ ਹੋ ਗਏ ਵਿਚਾਰੇ। ਬਿਆਸ ਦਰਿਆ ਦੇ ਨੇੜੇ ਤੇੜੇ ਅੱਜ ਉਹ ਵਿਚਾਰੇ ਲੜਾਈਆਂ ਲੜ ਰਹੇ ਵੀ ਧੱਕੇ ਨਾਲ ਦਰਿਆ ਦਾ ਵੀ ਵਹਿਣ ਆਹ ਕਰ ਲਿਆ। ਪਰ ਸ਼ੁਰੂਆਤੀ ਦੌਰ ਵੇਖੋਗੇ ਨਾ, ਤੇ ਉਹਨਾਂ ਨੇ ਪੰਚਾਇਤੀ ਜ਼ਮੀਨਾਂ ਦਾਨ ਦਿੱਤੀਆਂ ਨੇ ਆਪਣੇ ਕੋਲੋਂ। ਪੰਚਾਇਤੀ ਜ਼ਮੀਨਾਂ ਜਿਹੜੀਆਂ ਨੇ ਉਹ ਦਾਨ ਦਿੱਤੀਆਂ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਤ ਹੋਣੀ ਆ, ਬਾਣੀ ਦੀ ਬਾਤ ਹੋਣੀ, ਬਾਣੀ ਦਾ ਪ੍ਰਚਾਰ ਹੋਣਾ, ਤੇ ਕੋਈ ਨਹੀਂ ਜ਼ਮੀਨ ਦੇ ਦਿਓ। ਤੇ ਪਹਿਲੀ ਤੁਸੀਂ ਉਹ ਬਕਾਇਦਾ ਖਸਰਾ ਨੰਬਰ ਤੱਕ ਹੈ ਵੀ ਪਹਿਲੀ ਜਿਹੜੀ ਰਜਿਸਟਰੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੋਈ ਹੈ। ਪਰ ਅੱਗੇ ਤੋਂ ਅੱਗੇ ਕਹਾਣੀ ਪਰਤ ਕੇ ਫਿਰ ਕਿਹੜੇ ਪਾਸੇ ਨੂੰ ਜਾਂਦੀ ਹੈ, ਪਰ ਕੌਣ ਪੁੱਛਦਾ, ਕੌਣ ਗੱਲ ਕਰਦਾ? ਨਹੀਂ, ਉਹ ਜਿਹੜਾ ਲਾਲਚ ਆ ਨਾ ਨਿੱਜ ਦੀ ਪੂਜਾ ਦਾ, ਉਹ ਏਡਾ ਵੱਡਾ ਹੈ ਕਿ ਬੰਦਾ ਗੁਰੂ ਦੀ ਬਾਣੀ, ਗੁਰੂ ਦੇ ਸਿਧਾਂਤ ਨੂੰ ਸੱਟ ਮਾ, ਉਹਨੂੰ ਲੱਗਦਾ ਵੀ ਇਹ ਸਭ ਨਾਲੋਂ ਵੱਡੀ ਅੜਚਣ ਹੈ ਮੇਰੇ ਵਾਸਤੇ, ਜੇ ਇੱਥੇ ਪ੍ਰਕਾਸ਼ ਰਹੇਗਾ ਤਾਂ ਮੈਂ ਆਪਣੀ ਪੂਜਾ ਨਹੀਂ ਕਰਾ ਪਾਵਾਂਗਾ, ਮੈਂ ਆਪ ਮੱਥੇ ਨਹੀਂ ਟਿਕਾ ਪਾਵਾਂਗਾ, ਕਿਉਂਕਿ ਇਸ਼ੂ ਖੜ੍ਹਾ ਹੋਏਗਾ ਵੀ ਪੂਜਾ ਤਾਂ ਕੇਵਲ ਜਿਹੜਾ ਉਹ ਅਕਾਲ ਦੀ ਹੈ, ਮੰਨਣਾ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਆ, ਤਾਂ ਕਰਕੇ ਉਹ ਕਹਿੰਦਾ ਫਿਰ ਇਸੇ ਕਰਕੇ ਪਾਸੇ ਕਰੋ, ਅਸੀਂ ਆਖੋ ਜੀ ਅਸੀਂ ਮੰਨਦੇ ਹੀ ਨਹੀਂ। ਐਸਾ ਕਰਮ ਕਰਦੇ, ਇਹੋ ਜਿਹੇ ਕਾਰਜ ਦੇ ਵਿੱਚ ਪੈ ਜਾਂਦੇ। ਔਰ ਇੱਕ ਨਹੀਂ ਹੈ, ਬਹੁਤ ਸਾਰੀਆਂ ਐਸੀਆਂ ਥਾਵਾਂ ਜਦੋਂ ਉਹਨਾਂ ਦਾ ਪਿਛੋਕੜ ਦੇਖੋਗੇ ਤਾਂ ਉਹ ਜ਼ਿਆਦਾਤਰ ਇਹੋ ਜਿਹਾ ਕੁਝ ਹੈ। ਇਸੇ ਤਰ੍ਹਾਂ ਜਦੋਂ ਹੁਣ ਬਾਬੇ ਸਾਵਣ ਮੱਲ ਨੂੰ ਆਖਿਆ, ਉਹ ਆਖੇ ਵੀ ਨਾ, ਆਪਾਂ ਤਾਂ ਨਹੀਂ ਇੱਧਰ ਨੂੰ ਤੁਰਨਾ, ਇਹ ਤਾਂ ਗਏ ਤਾਂ ਮੇਰਾ ਤਾਂ ਇੱਥੇ ਰਹਿਣੇ ਕੁਛ, ਮੈਂ ਤਾਂ ਆਮ ਸਿੱਖ ਹੋ ਜੂੰ, ਜਿਵੇਂ ਦੂਜੇ ਉੱਥੇ ਤੁਰੇ ਫਿਰਦੇ ਆ ਉਸੇ ਤਰ੍ਹਾਂ ਮੈਂ ਜਿਹੜਾ ਉਹ ਗੋਇੰਦਵਾਲ ਸਾਹਿਬ ਹੋਵਾਂਗਾ, ਮੇਰੀ ਕੋਈ ਵੱਖਰੀ ਹਸਤੀ ਨਹੀਂ ਹੋਣੀ, ਅਡਰੀ ਨਹੀਂ ਹੋਣੀ, ਜਿਸ ਨੂੰ ਮਨੁੱਖ ਚਾਹੁੰਦਾ। ਫਿਰ ਮਾਲਕ ਨੇ ਕਿਰਪਾ ਕੀਤੀ ਵੀ ਜਿਹੜੀ ਉਹ ਸ਼ਕਤ ਇਤਿਆਦਿਕ ਸੀ ਉਹ ਜਦੋਂ ਖਿੱਚ ਲਈ ਨਾ, ਕਿਉਂਕਿ ਦਾਤਾ ਜੇ ਦੇਣ ਵਾਲਾ ਹੈ ਤੇ ਲੈਣ ਵਾਲਾ ਵੀ ਹੈ, ਉਹ ਸਭ ਕੁਝ ਕਰ ਸਕਦਾ। ਇੱਕ ਖਿੰਨ ਦੇ ਵਿੱਚ ਕਹਿੰਦੇ ਜਦੋਂ ਕੱਖੋਂ ਹੌਲੇ ਹੋ ਗਏ, ਪਤਾ ਲੱਗਾ, ਝਟਕਾ ਵੱਜਾ, ਤੇ ਆਪ ਚੱਲ ਕੇ ਹਰੀਪੁਰ ਤੋਂ ਦੌੜੇ ਆਏ ਤੇ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਖਿਮਾ ਜਾਚਨਾ ਕੀਤੀ ਵੀ ਦਾਤਾ ਮੈਂ ਭੁੱਲ ਗਿਆ ਸਾਂ। ਜਦੋਂ ਇਹ ਪੂਜਾ ਹੋਈ, ਲੋਕਾਂ ਨੇ ਮੱਥੇ ਟੇਕੇ, ਉਹ ਨਸ਼ਾ ਹੀ ਇਹੋ ਜਿਹਾ ਹੁੰਦਾ ਹੈ। ਚਾਰ ਬੰਦੇ ਤੁਹਾਡੇ ਆ ਕੇ ਗੋਡੀਂ ਹੱਥ ਲਾਉਣ, ਹੱਥ ਜੋੜਨ, ਨਮਸਕਾਰ ਕਰਨ, ਇਹ ਵੀ ਇੱਕ ਨਸ਼ਾ ਹੈ। ਇਹ ਕੋਈ ਛੋਟਾ ਥੋੜੀ ਹੈ। 10 ਬੰਦੇ ਜਿਹੜੇ ਨੇ ਉਹ ਤੁਹਾਨੂੰ ਮੱਥਾ ਟੇਕਣ ਵਾਲੇ, 11ਵਾਂ ਆ ਕੇ ਗੱਜ ਕੇ ਸਾਹਮਣੇ ਫਤਿਹ ਬੁਲਾ ਦੇ, ਅਗਲੇ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਵੀ ਇਹ ਕਿੱਥੋਂ ਵਿੱਚ ਪੈਦਾ ਹੋ ਗਿਆ, ਇਹ ਕਿੱਥੋਂ ਆ ਗਿਆ ਵਿੱਚ, ਜਦ ਕਿ ਗੁਰੂ ਦਾ ਸਿਧਾਂਤ ਇਹ ਹੈ। ਇਸੇ ਕਰਕੇ ਉਹਨਾਂ ਆਖਿਆ ਮਹਾਰਾਜ ਮੈਂ ਭੁੱਲ ਗਿਆ ਸਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਹੀ ਇਹ ਬਚਨ ਹੈ, ਸਾਹਿਬ ਫਿਰ ਕਹਿੰਦੇ ਨੇ, ਕਹਿੰਦੇ ਇਹ ਹੀ ਮਨੁੱਖ ਦੇ ਅੰਦਰ ਸਭ ਨਾਲੋਂ ਵੱਡੀ ਰੁਕਾਵਟ ਆ, ਜਿੱਥੇ ਉਹ ਆਪਣੀ ਅੱਡਰੀ ਹਸਤੀ ਜੇ ਕਿਤੇ ਉਹ ਸਮਝਣ ਲੱਗ ਜਾਂਦਾ ਤਾਂ ਉਹਨੂੰ ਬਚਾਉਣਾ ਚਾਹੁੰਦਾ ਵੀ ਹਾਏ ਕਿਤੇ ਮਿਟ ਨਾ ਜਾਏ, ਹਾਏ ਕਿਤੇ ਖਤਮ ਨਾ ਹੋ ਜਾਏ, ਮੇਰਾ ਜਿਹੜਾ ਆ ਉਹ ਅਸਤਿਤਵ ਇਹੋ ਜਿਹਾ ਬਣਿਆ ਰਹਿਣਾ ਚਾਹੀਦਾ। ਤੇ ਇਹ ਮਾਰਗ ਇਹ ਆ, ਇੱਥੇ ਮਿਟਾ ਕੇ ਹੀ ਉਹਦੇ ਵਿੱਚ ਮਿਲਣਾ। ਓਰਾ ਗਰ ਪਾਨੀ ਭਇਆ ਜਾਏ ਮਿਲਿਓ ਢਲ ਕੂਲ। ਕਹਿੰਦੇ ਜਿਹੜਾ ਜਾ ਕੇ ਢਲ ਕੇ ਉਹਨੇ ਆਪਣਾ ਰੂਪ ਗਵਾ ਲਿਆ। ਪਹਿਲਾਂ ਠੋਸ ਸੀ, ਉਹਦਾ ਕੋਈ ਨਾਂ ਸੀ, ਜਦੋਂ ਪਿਘਲਿਆ ਪਾਣੀ ਦੇ ਵਿੱਚ ਮਿਲਿਆ ਤੇ ਪਾਣੀ ਦਾ ਰੂਪ ਹੋ ਗਿਆ। ਇਹ ਜਿਤਨੇ ਵੀ ਤੁਸੀਂ ਵੇਖੋਗੇ, ਚਾਹੇ ਗੰਗਾ ਆ, ਜਮਨਾ ਆ, ਚਾਹੇ ਬਿਆਸ ਆ, ਦਰਿਆ ਜਿਹੜੇ ਨੇ, ਚਾਹੇ ਸਤਲੁਜ ਆ, ਜਿਤਨੇ ਵੀ ਦਰਿਆ ਨੇ, ਇਹ ਜਦੋਂ ਸਾਗਰ ਵਿੱਚ ਪੈ ਜਾਂਦੇ ਨਾ ਜਾ ਕੇ, ਫਿਰ ਇਹਨਾਂ ਦਾ ਨਾਮ ਨਹੀਂ ਰਹਿ ਜਾਂਦਾ, ਫਿਰ ਇਹਨਾਂ ਦੀ ਕੋਈ ਵੱਖਰੀ ਆਇਡੈਂਟੀਟੀ, ਪਹਿਚਾਨ ਨਹੀਂ ਰਹਿ ਜਾਂਦੀ। ਸਾਗਰ ਨੂੰ ਸਾਗਰ ਵਿੱਚ ਜਾ ਕੇ ਡਿੱਗੇ ਤੇ ਤੁਸੀਂ ਕੀ ਕਹੋਗੇ? ਉੱਥੇ ਕੋਈ ਥੋੜੀ ਕਹਿੰਦਾ ਵੀ ਆਹ ਹਿੱਸਾ ਜਮਨਾ ਵਾਲਾ ਸਾਗਰ ਆ, ਗੰਗਾ ਵਾਲਾ ਸਾਗਰ ਆ, ਬਿਆਸ ਦਰਿਆ ਵਾਲਾ ਸਾਗਰ ਆ, ਸਤਲੁਜ ਦਰਿਆ ਵਾਲਾ, ਰਾਵੀ ਵਾਲਾ, ਚਨਾਬ ਵਾਲਾ। ਨਹੀਂ, ਉੱਥੇ ਕੇਵਲ ਸਾਗਰ ਮਤਲਬ ਸਾਗਰ ਆ। ਜਿੱਦਣ ਕੋਈ ਗੁਰੂ ਵਿੱਚ ਵੀ ਅਭੇਦ ਹੋ ਜਾਂਦਾ ਨਾ ਮਾਲਕ ਵਿੱਚ, ਉਦਣ ਫਿਰ ਉਹਦਾ ਕੋਈ ਵੱਖਰਾ ਨਹੀਂ। ਅਸੀਂ ਅਜੇ ਬਣਾਈ ਫਿਰਦੇ ਹਾਂ ਫਲਾਣਾ ਸਿੱਖ ਹੈ, ਉਹ ਸਿੱਖ ਹੈ, ਆਹ ਸਿੱਖ ਹੈ। ਨਹੀਂ, ਜਿੱਦਣ ਗੁਰੂ ਸਾਗਰ ਆ, ਤੇ ਮਹਾਰਾਜ ਨੇ ਗੁਰਬਾਣੀ 'ਚ ਕੀ ਬਚਨ ਵਰਤਿਆ? ਗੁਰੂ ਸਮੁੰਦ ਨਦੀ ਸਭ ਸਿੱਖੀ। ਇਹ ਗੁਰਬਾਣੀ ਦਾ ਬਚਨ ਆ। ਗੁਰੂ ਸਮੁੰਦਰ ਹੈ ਤੇ ਸਿੱਖੀ ਕੀ ਆ? ਨਦੀ ਆ। ਜਿੱਦਣ ਨਦੀ ਗੁਰੂ ਸਾਗਰ ਵਿੱਚ ਡਿੱਗ ਪਈ ਤੇ ਫਿਰ ਇਹ ਫਲਾਣਾ ਸਿੱਖ ਹੈ ਜੀ, ਉਹ ਸਿੱਖ ਹੈ, ਉਹ ਕਿਵੇਂ ਰਹਿ ਜਾਏਗਾ? ਫਿਰ ਕੇਵਲ ਗੁਰਸਿੱਖ ਹੈ। ਫਿਰ ਇਹ ਇਸ ਬਰਾਦਰੀ ਦਾ ਸਿੱਖ ਹੈ, ਇਸ ਜਿਹੜਾ ਹੈ ਵਰਨ ਦਾ ਸਿੱਖ ਨਹੀਂ, ਇਹ ਚੀਜ਼ਾਂ ਨਹੀਂ ਰਹਿ ਸਕਦੀਆਂ। ਜਿੱਦਣ ਪੂਰਨ ਰੂਪ ਵਿੱਚ ਡਿੱਗ ਪਿਆ ਉਸ ਸਾਗਰ ਦੇ ਵਿੱਚ, ਫਿਰ ਤਾਂ ਕੇਵਲ ਸਾਗਰ ਰਹੇਗਾ, ਕੋਈ ਨਾ ਵੱਖਰੀ ਪਹਿਚਾਣ ਰਹੇਗੀ, ਨਾ ਕੋਈ ਵੱਖਰਾ ਨਾਂ ਰਹੇਗਾ। ਪਰ ਇਹਦੇ ਲਈ ਅੰਦਰ ਸਾਹਸ ਚਾਹੀਦਾ।
ਆਪਣਾ ਆਪਾ ਛੱਡ ਦੇਣ ਲਈ, ਆਪਣਾ ਆਪਾ ਮਿਟਾ ਦੇਣ ਲਈ ਇਹ ਕਮਜ਼ੋਰ ਬੰਦੇ ਦਾ ਕੰਮ ਨਹੀਂ ਹੈ। ਇਹਦੇ ਲਈ ਬਹੁਤ ਬਹਾਦਰੀ ਚਾਹੀਦੀ ਹੈ। ਆਪਣਾ ਆਪਾ ਮਿਟਾਉਣ ਦੀ ਕਹਾਣੀ ਕਿ ਮੈਂ ਕੁਝ ਵੀ ਨਹੀਂ ਹਾਂ, ਮੇਰਾ ਵੱਖਰਾ ਜਿਹੜਾ ਉਹ ਕੁਝ ਵੀ ਨਹੀਂ ਹੈ, ਜੋ ਕੁਝ ਹੈ ਬਸ ਗੁਰੂ ਹੈ। ਜਦੋਂ ਇਸ ਭਾਵ ਦੇ ਉੱਤੇ ਚਲਾ ਗਿਆ, ਮਹਾਰਾਜ ਕਹਿੰਦੇ ਨੇ ਭਾਈ ਸਾਵਣ ਮੱਲ ਤੂੰ ਕੱਲਾ ਨਹੀਂ। ਇੱਥੇ ਮਨੁੱਖ ਦੀ ਸਭ ਨਾਲੋਂ ਵੱਡੀ ਰੁਕਾਵਟ ਇਹ ਹੈ ਕਿ ਜਿੰਨਾ ਚਿਰ ਉਹ ਆਪਣਾ ਆਪਾ ਨਹੀਂ ਛੱਡਦਾ, ਆਪਣੀ ਹਉ ਨੂੰ, ਅੱਡਰੀ ਹਸਤੀ ਨੂੰ ਤਿਆਗਣ ਲਈ ਤਿਆਰ ਨਹੀਂ ਹੁੰਦਾ, ਓਨਾ ਚਿਰ ਉਸ ਮਾਲਕ ਦੇ ਵਿੱਚ ਅਭੇਦਤਾ ਨਹੀਂ ਹੋ ਸਕਦੀ। ਜਿੰਨਾ ਚਿਰ ਉਹ ਪਿਘਲਦਾ ਨਹੀਂ ਨਾ, ਓਨਾ ਚਿਰ ਨਹੀਂ ਬਾਤ।